ਸੁਨਿਆਰੇ ਦੀ ਦੁਕਾਨ ਦੇ ਵਿੱਚ ਜ਼ਬਰਦਸਤ ਹੰਗਾਮਾ ਦੇਖਣ ਨੂੰ ਮਿਲਿਆ, ਜਦੋਂ ਇੱਕ ਔਰਤ ਗਹਿਣੇ ਖਰੀਦਣ ਦੇ ਬਹਾਨੇ ਦੁਕਾਨ ਦੇ ਅੰਦਰ ਦਾਖਲ ਹੁੰਦੀ ਹੈ, ਪਰ ਉਸ ਦੇ ਵੱਲੋਂ ਕੁਝ ਅਜਿਹਾ ਕੀਤਾ ਜਾਂਦਾ ਹੈ ਜਿਸ ਤੋਂ ਬਾਅਦ ਦੁਕਾਨ ਦਾ ਵਿੱਚ ਹੰਗਾਮਾ ਹੋ ਜਾਂਦਾ ਹੈ। ਦਰਅਸਲ ਇਹ ਔਰਤ ਦੁਕਾਨ ਦੇ ਅੰਦਰ ਵੜ ਕੇ ਦੁਕਾਨਦਾਰ ਨੂੰ ਗਹਿਣੇ ਦਿਖਾਉਣ ਵਾਸਤੇ ਕਹਿੰਦੀ ਹੈ। ਜਦੋਂ ਦੁਕਾਨਦਾਰ ਦੇ ਵੱਲੋਂ ਗਹਿਣੇ ਦਿਖਾਏ ਜਾਂਦੇ ਨੇ ਤਾਂ ਇਹ ਔਰਤ ਉਹਨਾਂ ਗਹਿਣਿਆਂ ਦੇ ਵਿੱਚੋਂ ਸੋਨੇ ਦੀ ਵਾਲੀ ਚੋਰੀ ਕਰ ਲੈਂਦੀ ਹੈ। ਉਧਰ ਇਹ ਪੂਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ, ਜਿਸ ਤੋਂ ਬਾਅਦ ਹਾਲਾਂਕਿ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਮਹਿਲਾ ਦੁਕਾਨ ਦੇ ਵਿੱਚੋਂ ਬਾਹਰ ਨਿਕਲਣ ਦਾ ਬਹਾਨਾ ਲੱਭ ਰਹੀ ਸੀ, ਪਰ ਦੁਕਾਨਦਾਰ ਨੂੰ ਉਸ ਦੇ ਉੱਤੇ ਸ਼ੱਕ ਹੁੰਦਾ ਹੈ। ਜਦੋਂ ਉਹਨੂੰ ਰੋਕਿਆ ਜਾਂਦਾ ਹੈ, ਮੌਕੇ ਦੇ ਉੱਤੇ ਪੁਲਿਸ ਬੁਲਾਈ ਜਾਂਦੀ ਹੈ, ਤਾਂ ਇਸ ਮਹਿਲਾ ਦੇ ਕਬਜ਼ੇ ਦੇ ਵਿੱਚੋਂ ਤੰਬਾਕੂ, ਲਾਈਟਰ ਅਤੇ ਹੋਰ ਨਸ਼ੀਲੇ ਪਦਾਰਥ ਬਰਾਮਦ ਹੁੰਦੇ ਨੇ। ਇਸ ਮਾਮਲੇ ਦੇ ਵਿੱਚ ਦੁਕਾਨਦਾਰ ਦਾ ਅਤੇ ਪੁਲਿਸ ਮੁਲਾਜ਼ਮਾਂ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਹਾਂ ਸਰ, ਕੀ ਮੈਟਰ ਕੀ ਜਿਹੜਾ ਇੱਥੇ ਇੰਡੀਅਨ ਜਿਹੜਾ ਆਇਆ ਸੀ?
ਐਸਐਚਓ ਸਾਹਿਬ ਨੇ ਦੱਸਿਆ ਸੀ ਵੀ ਜੱਗੂ ਚੌਂਕ ਦੇ ਵਿੱਚ ਇੱਕ ਲੇਡੀ ਦੀ ਦੁਕਾਨ ਤੇ ਚੋਰੀ ਕਰ ਲਈ ਆ। ਮੈਂ ਡਿਊਟੀ ਅਫਸਰ ਸੀਗਾ, ਇੱਥੇ ਆਏ ਆ। ਇਹ ਲੇਡੀ ਦਾ ਹੈਗੀ ਹੈ। ਇਹ ਕਮੈਂਟਰ ਨੇ ਚੰਦਰ ਮੋਹਨ ਜੀ, ਇੰਡੀਆ ਜੁਐਲਰ ਦੇ ਨਾਂ ਦੇ ਨਾਲ ਦੁਕਾਨ ਆ। ਇਹ ਲੇਡੀ ਦਾ ਇਹ ਛਾਣਬੀਣ ਸਾਰੀ ਕਰ ਲਈ ਹੈ ਇਹਨਾਂ, ਪਰਸਨਲ ਸਰਚ ਦੀ ਕਰ ਲਈ ਸੀ। ਇਹਨਾਂ ਕੋਲ ਲੇਡੀ ਦਾ ਆਪਣੀਆਂ ਹੈਗੀਆਂ ਸੀਗੀਆਂ, ਪਰ ਸਾਡੀਆਂ ਮੁਲਾਜ਼ਮ ਨਾਲ ਆ ਲੇਡੀ ਦੇ, ਠੀਕ ਆ। ਕੋਈ ਕੰਪਲੇਂਟ ਇਹ ਕਰਦੇ ਵੀ ਸਾਡੀ ਵਾਲੀ ਇਹਨੇ ਗੁੰਮ ਕਰ ਲਈ ਆ, ਠੀਕ ਆ, ਵਾਲੀਆਂ ਦਾ ਜੋੜਾ ਉਹ ਇਹਦੇ ਕੋਲ ਮਿਲਿਆ ਨਹੀਂ। ਬਾਕੀ ਛਾਣਬੀਣ ਕਰ ਰਹੇ ਆ, ਜੋ ਆਊਗਾ ਸਾਹਮਣੇ ਕਾਰਵਾਈ।
ਲੇਡੀ ਦਾ ਪਤਾ ਲੱਗਾ ਕੀ ਨਾਮ ਹੈ, ਕਿੱਥੋਂ ਰਹਿਣ ਵਾਲੇ, ਬੈਕਗ੍ਰਾਉਂਡ ਕੀ ਹੈ?
ਸਿਮਰਨ ਇਹਦਾ ਨਾਮ ਸਿਮਰਨ।
ਬੈਕਗ੍ਰਾਉਂਡ ਕੀ ਹੈ ਇਹਦਾ ਕੁਛ?
ਬੈਕਗ੍ਰਾਉਂਡ ਦਾ ਜੇ ਹੁਣ ਯਾਰ ਆਏ ਅਸੀਂ ਪਤਾ ਕਰਾਂਗੇ।
ਨਹੀਂ, ਕਿੱਥੇ ਰਹਿਣ ਵਾਲੀ ਦੱਸਿਆ ਕੁਛ ਇਹਨੇ?
ਸੁਲਤਾਨਪੁਰ ਲੋਧੀ ਦੀ।
ਤੇ ਕੋਈ ਸ਼ੰਕਾ ਵੀ ਦਿਖਾਈ ਜਾ ਰਹੀ, ਕੋਈ ਪੁੜੀਆਂ ਵਗੈਰਾ ਮਿਲੀਆਂ ਸਮੈਕ ਕੋਈ ਹੈਗੀ ਕੋਈ ਇਹਦੀ ਨਸ਼ੀਲਾ ਪਦਾਰਥ?
ਉਹਨਾਂ ਦੀ ਉਹ ਚੈਨੀ ਖਾਨੀ ਹੈ, ਚੈਨੀ ਖਾਨੀ।
ਓਕੇ, ਤੇ ਕੀ ਕਾਰਵਾਈ ਕਰ ਰਹੇ ਹੋ ਤੁਸੀਂ ਸਰ?
ਹਾਂ, ਮੈਂ ਦੱਸ ਤੇ ਰਿਹਾ ਤੁਹਾਨੂੰ ਵੀ ਜੋ ਕਾਰਵਾਈ ਅਗਲੀ ਜਾਊਗੀ, ਤਫਤੀਸ਼ ਕਰ ਰਹੇ ਆ ਜੋ ਅਗਲੇ। ਹੁਣ ਇੱਥੇ ਥੋੜੀ ਕਰ ਲੂੰਗਾ, ਦੁਕਾਨ 'ਚ ਹੀ ਖਲੋਤਾ ਮੈਂ।
ਕੀ ਨਾਮ ਹੈ ਤੁਹਾਡਾ?
ਐਸਆਈ ਗੋਪਾਲ ਸਿੰਘ ਦਾ। ਨਹੀਂ, ਹੁਣ ਦੁਕਾਨ ਤੇ ਥੋੜੀ ਕਰਾਂਗੇ ਆਪਾਂ।
ਸਰ, ਕੀ ਨਾਮ ਕੀ ਆਪਣਾ?
ਮੇਰਾ ਨਾਮ ਚੰਦਰ ਮੋਹਨ ਹੈ ਜੀ।
ਕੀ ਗੱਲ ਕੀ ਹੋਈ ਸਰ ਤੁਸੀਂ?
ਸਰ, ਇੱਦਾਂ ਇਹਨੇ ਨਾ ਸਾਡੇ ਕੋਲ ਆਈ ਹੈ ਦੁਕਾਨ ਤੇ, ਇਹਨੇ ਕਿਹਾ ਕਿ ਮੈਂ ਵਾਲੀਆਂ ਦੇਖਣੀਆਂ ਨੇ। ਅਸੀਂ ਇਹਨੂੰ ਵਾਲੀਆਂ ਦਿਖਾਈਆਂ।
ਤੇ ਕਹਿੰਦਾ ਦੁਕਾਨ ਥੋੜੀ ਕਰਾਂਗੇ ਹੁਣ ਆਪਾਂ।
ਇਹਨੇ ਇੱਕ ਜੋੜਾ ਵਿੱਚੋਂ ਵਾਲੀਆਂ ਦਾ ਚੱਕ ਕੇ ਆਪਣੀ ਮੁੱਠੀ 'ਚ ਰੱਖ ਲਿਆ।
ਹੂੰ।
ਅਸੀਂ ਜਿਸਲੇ ਇਹਨੇ ਮਾੜਾ ਜਿਹਾ ਇੰਜ ਹੋਈ ਆ ਤਾਂ ਅਸੀਂ ਇਹਨੂੰ ਕਿਹਾ ਵੀ ਇੱਕ ਹੱਥ 'ਚ ਜੋੜਾ ਵਾਲੀਆਂ ਦਾ ਸਾਨੂੰ ਦੇ। ਇਹ ਨਾਲ ਹੀ ਥੱਲੇ ਝੁੱਕ ਕੇ ਇਹਨੇ, ਆਪਾਂ CCTV camera ਹੀ ਦਿਖਾਇਆ ਤੁਹਾਨੂੰ, ਇਹਨੇ ਆਪਣੇ ਪੈਰ ਦੀ ਇੱਕ ਅੱਧਾ ਆਪਣੇ ਬੈਲੀ ਦੀ ਪੈਰ ਚੱਕਿਆ ਤਾਂ ਉਹਦੇ ਵਿੱਚ ਪਾਈ ਆ।
ਹੂੰ।
ਹੁਣ ਪਤਾ ਨਹੀਂ ਉਸ ਤੋਂ ਬਾਅਦ ਇਹਦੀ ਤਲਾਸ਼ੀ ਵੀ ਸਾਹਮਣੇ ਮੇਰੇ ਲੇਡੀ ਦਾ, ਮੇਰੀ ਨੂੰਹ ਹੈਗੀ ਆ, ਮੈਂ ਉਹਨੂੰ ਵੀ ਬੁਲਾਇਆ, ਇਹਦੀ ਤਲਾਸ਼ੀ ਵੀ ਲਿੱਤੀ ਆ। ਇਹ ਪਤਾ ਨਹੀਂ ਪਹਿਲੇ ਤਾਂ ਸਾਨੂੰ ਬੈਕ ਵੀ ਨਹੀਂ ਦਿੰਦੀ ਪਈ ਸੀ।
ਹੂੰ।
ਫਿਰ ਅਸੀਂ ਇਹਨਾਂ ਦਾ ਵੀ ਫੋਨ ਨੰਬਰ ਮਿਲਣ ਦੀ ਕੋਸ਼ਿਸ਼ ਕੀਤੀ ਤਾਂ ਨੰਬਰ ਮਿਲਦਾ ਨਹੀਂ ਪਿਆ ਸੀ।
ਬੈਗ ਦੀ ਵੀ ਸਰਚ ਕਰ ਲਈ ਆ।
ਅਸੀਂ 100 ਨੰਬਰ 'ਤੇ ਵੀ ਟਰਾਈ ਕੀਤੀ, ਉੱਥੇ ਵੀ ਨੰਬਰ ਨਹੀਂ ਮਿਲ ਰਿਹਾ ਸੀਗਾ।
ਹੂੰ।
ਫਿਰ ਦੁਬਾਰਾ ਮੈਂ 100 ਨੰਬਰ 'ਤੇ ਫੋਨ ਕਰਕੇ ਫਿਰ ਮੈਂ ਕੰਪਲੇਂਟ ਇਹਦੀ ਲਿਖਾਈ ਹੈ। ਫਿਰ ਆਣ ਕੇ ਇਹਨਾਂ ਨੇ ਵੀ ਇਹਦੀ ਚੈੱਕ ਕੀਤੀ ਆ, ਪਰ ਇਹਦਾ ਜਿਹੜਾ ਆਧਾਰ ਕਾਰਡ ਹੈ ਨਾ, ਉਹ ਵੀ ਜਾਲੀ ਹੈਗਾ ਜੀ। ਇਹਦੀ ਚੈਣੀ ਖੈਣੀ ਦੀਆਂ ਨਿਕਲੀਆਂ, ਚਾਰ ਚਾਰ ਲਾਈਟਰ ਨਿਕਲਿਆ। ਮੇਰੇ ਹਿਸਾਬ ਨਾਲ ਇਹਦੇ ਨਾ ਚਿੱਟਾ ਵੀ ਜੇਬ ਦੇ ਵਿੱਚ ਹੈਗਾ ਵਾ।
ਕਿੰਨੇ ਵਜੇ ਆਈ ਸੀ ਇੱਥੇ ਲੇਡੀ?
ਇਹ ਆਈ ਸੀ ਜੀ 5 ਵਜੇ ਆਈ ਸੀਗੀ ਸਾਡੇ ਕੋਲ।
ਤੇ ਕਿੰਨਾ ਕੁ ਨੁਕਸਾਨ ਹੋਇਆ, ਕਿੰਨੀ?
ਨੁਕਸਾਨ ਜੀ ਉਹ ਮੇਰਾ ਖਿਆਲ ਹੈਗੀ 3.5 4 ਗ੍ਰਾਮ ਦੀ ਜੋੜੀ ਹੈ ਜੀ weight ਦੀ।
ਹੂੰ।
ਉਹ ਮਤਲਬ ਅੰਦਾਜ਼ਾ 50,000 ਦੇ ਵਿੱਚ ਵਿੱਚ ਉਹਦਾ weight ਹੈ, ਮਤਲਬ ਉਹਦੀ ਅਮਾਉਂਟ ਬਣਦੀ ਹੈ।
ਪੁਲਿਸ ਕੰਪਲੇਂਟ ਕਰਤੀ ਤੁਸੀਂ? ਪੁਲਿਸ ਕੰਪਲੇਂਟ ਕਰਤੀ ਤੁਸੀਂ?
ਪੁਲਿਸ ਦੀ ਕੰਪਲੇਂਟ ਇਹਨਾਂ ਨੂੰ ਬੁਲਾਇਆ ਜੀ ਅਸੀਂ, ਇਹ ਆਏ ਨੇ।
ਹੂੰ।
ਹੁਣ ਮੈਂ ਦਰਖਾਸਤ ਲੱਗਾ ਦੇਣ ਜਾ ਕੇ ਚੌਂਕੀ ਇਹਨਾਂ ਕੋਲ।